ਅਕਸਰ ਜਿੱਤਣ ਤੋਂ ਬਾਅਦ ਕੋਈ ਇਸ ਤਰ੍ਹਾਂ ਬਹਿੰਦਾ ਨਹੀਂ ਜਿਵੇਂ ਤੁਸੀਂ ਅੱਜ ਬੈਠੇ ਹੋ ਆ ਕੇ, ਭੁੱਲ ਜਾਂਦਾ ਹੈ।
ਇਹ ਮੇਰਾ ਯਾਰ ਹੈ ਪੱਕਾ ਇਹ Raja Warring ਜਦੋਂ ਜਦੋਂ ਜਿੱਤਦਾ ਇੱਥੇ ਆਉਂਦਾ ਹੈ।
ਜੀ।
ਪੁੱਛ ਲਾ, ਆਏ ਵਾਰੀ, ਤਿੰਨ ਵਾਰੀ, ਚਾਰ ਵਾਰੀ, ਔਰ ਜਦੋਂ ਮੈਂ ਆਉਣਾ ਇਹਨੂੰ ਮਿਲਣਾ ਹੈ।
ਮਿਲ ਕੇ ਜਾਂਦੇ ਜੀ।
ਜੇ ਮੈਂ ਇੱਥੋਂ ਦੀ ਲੰਘਾ।
ਜਦੋਂ ਵੀ ਆਉਂਦੇ ਜੀ, ਮਿਲ ਕੇ ਜਾਂਦੇ।
ਅਕਸਰ ਕਾਜੂ ਬਦਾਮਾਂ ਵਾਲੀ ਵੀ ਚਾਹ ਮਿਲ ਜਾਂਦੀ ਹੈ ਨਾ, ਅੱਜ ਸਿੰਪਲ ਚਾਹ ਮਿਲ ਰਹੀ ਹੈ, ਕਿਹੋ ਜਿਹੀ ਲੱਗ ਰਹੀ ਹੈ?
ਕਾਜੂ ਬਦਾਮਾਂ ਵਾਲੀ ਵੀ ਪੀਨੇ, ਇਹ ਵੀ ਪੀਨੇ। ਇਹਦੀ ਜਿਹੜੀ ਦੁਆ ਹੈ ਨਾ, ਦੁਆ ਬਸ ਕੰਮ ਉਹੀ ਕਰਦੀ।
ਮਾਲਕ ਮਾਲਕ ਦੀ।
ਸੋ ਅਸੀਂ ਤਾਂ ਦਰ ਦਰ ਦੇ ਹਰ ਦਰ ਤੇ ਜਾਣਾ ਹੈ।
ਮਾਲਕ।
ਤੇ ਜਦੋਂ ਇਹੋ ਜਿਹੇ ਬੰਦੇ ਦੇ ਦਰ ਤੇ ਆਉਣੇ ਆ, ਫਿਰ ਇਹ- ਇਹਦੀ ਦੁਆ ਹੈ ਜਿਹੜੀ ਉਹ ਧੁਰ ਦਰਗਾਹ ਜਾਂਦੀ।
ਕਿੰਨੇ ਕੁ ਚਿਰ ਦੀ ਤੁਹਾਡੀ ਇੱਕ ਸਪੋਰਟ ਕਰ ਰਹੀ ਜੀ, ਕਿੰਨੇ ਚਿਰ ਤੋਂ ਇਹ?
ਮੇਰਾ ਖਿਆਲ ਮਗਰਲੇ ਬਾਰਾਂ ਤੋਂ ਤੇਰਾਂ ਸਾਲਾਂ ਪਹਿਲੇ ਦੋ ਹਜ਼ਾਰ ਬਾਰਾਂ ਦੇ ਇਲੈਕਸ਼ਨ Raja Warring ਦਾ ਪੱਕਾ ਆ। ਦੇਖ ਲੈ, ਮੈਨੂੰ ਕਹਿੰਦਾ ਮੈਂ ਕਾਂਗਰਸ ਦਾ ਲਾਈ ਬੈਠਾ, ਹੁਣ ਮੈਨੂੰ ਆਉਂਦੇ ਨੂੰ ਆ ਵਿਖਾਇਆ।
ਜਿੰਨਾ ਚਿਰ ਹੈਗਾ ਲੱਗਦਾ ਨਹੀਂ ਕਿਤੇ ਪਿੱਠ ਨਹੀਂ ਵੇਖਣੀ ਪਊਗੀ ਕਦੇ?
ਬਿਲਕੁਲ ਨਹੀਂ।
ਅਕਸਰ ਜਿੱਤਣ ਤੋਂ ਬਾਅਦ ਕੋਈ ਇਸ ਤਰ੍ਹਾਂ ਬਹਿੰਦਾ ਨਹੀਂ ਜਿਵੇਂ ਤੁਸੀਂ ਅੱਜ ਬੈਠੇ ਹੋ ਆ ਕੇ, ਭੁੱਲ ਜਾਂਦਾ ਹੈ।
ਇਹ ਮੇਰਾ ਯਾਰ ਹੈ ਪੱਕਾ ਇਹ Raja Warring ਜਦੋਂ ਜਦੋਂ ਜਿੱਤਦਾ ਇੱਥੇ ਆਉਂਦਾ ਹੈ।
ਜੀ।
ਪੁੱਛ ਲਾ, ਆਏ ਵਾਰੀ, ਤਿੰਨ ਵਾਰੀ, ਚਾਰ ਵਾਰੀ, ਔਰ ਜਦੋਂ ਮੈਂ ਆਉਣਾ ਇਹਨੂੰ ਮਿਲਣਾ ਹੈ।
ਮਿਲ ਕੇ ਜਾਂਦੇ ਜੀ।
ਜੇ ਮੈਂ ਇੱਥੋਂ ਦੀ ਲੰਘਾ।
ਜਦੋਂ ਵੀ ਆਉਂਦੇ ਜੀ, ਮਿਲ ਕੇ ਜਾਂਦੇ।
ਅਕਸਰ ਕਾਜੂ ਬਦਾਮਾਂ ਵਾਲੀ ਵੀ ਚਾਹ ਮਿਲ ਜਾਂਦੀ ਹੈ ਨਾ, ਅੱਜ ਸਿੰਪਲ ਚਾਹ ਮਿਲ ਰਹੀ ਹੈ, ਕਿਹੋ ਜਿਹੀ ਲੱਗ ਰਹੀ ਹੈ?
ਕਾਜੂ ਬਦਾਮਾਂ ਵਾਲੀ ਵੀ ਪੀਨੇ, ਇਹ ਵੀ ਪੀਨੇ। ਇਹਦੀ ਜਿਹੜੀ ਦੁਆ ਹੈ ਨਾ, ਦੁਆ ਬਸ ਕੰਮ ਉਹੀ ਕਰਦੀ।
ਮਾਲਕ ਮਾਲਕ ਦੀ।
ਸੋ ਅਸੀਂ ਤਾਂ ਦਰ ਦਰ ਦੇ ਹਰ ਦਰ ਤੇ ਜਾਣਾ ਹੈ।
ਮਾਲਕ।
ਤੇ ਜਦੋਂ ਇਹੋ ਜਿਹੇ ਬੰਦੇ ਦੇ ਦਰ ਤੇ ਆਉਣੇ ਆ, ਫਿਰ ਇਹ- ਇਹਦੀ ਦੁਆ ਹੈ ਜਿਹੜੀ ਉਹ ਧੁਰ ਦਰਗਾਹ ਜਾਂਦੀ।
ਕਿੰਨੇ ਕੁ ਚਿਰ ਦੀ ਤੁਹਾਡੀ ਇੱਕ ਸਪੋਰਟ ਕਰ ਰਹੀ ਜੀ, ਕਿੰਨੇ ਚਿਰ ਤੋਂ ਇਹ?
ਮੇਰਾ ਖਿਆਲ ਮਗਰਲੇ ਬਾਰਾਂ ਤੋਂ ਤੇਰਾਂ ਸਾਲਾਂ ਪਹਿਲੇ ਦੋ ਹਜ਼ਾਰ ਬਾਰਾਂ ਦੇ ਇਲੈਕਸ਼ਨ Raja Warring ਦਾ ਪੱਕਾ ਆ। ਦੇਖ ਲੈ, ਮੈਨੂੰ ਕਹਿੰਦਾ ਮੈਂ ਕਾਂਗਰਸ ਦਾ ਲਾਈ ਬੈਠਾ, ਹੁਣ ਮੈਨੂੰ ਆਉਂਦੇ ਨੂੰ ਆ ਵਿਖਾਇਆ।
ਜਿੰਨਾ ਚਿਰ ਹੈਗਾ ਲੱਗਦਾ ਨਹੀਂ ਕਿਤੇ ਪਿੱਠ ਨਹੀਂ ਵੇਖਣੀ ਪਊਗੀ ਕਦੇ?
ਬਿਲਕੁਲ ਨਹੀਂ।
ਅਕਸਰ ਜਿੱਤਣ ਤੋਂ ਬਾਅਦ ਕੋਈ ਇਸ ਤਰ੍ਹਾਂ ਬਹਿੰਦਾ ਨਹੀਂ ਜਿਵੇਂ ਤੁਸੀਂ ਅੱਜ ਬੈਠੇ ਹੋ ਆ ਕੇ, ਭੁੱਲ ਜਾਂਦਾ ਹੈ।
ਇਹ ਮੇਰਾ ਯਾਰ ਹੈ ਪੱਕਾ ਇਹ Raja Warring ਜਦੋਂ ਜਦੋਂ ਜਿੱਤਦਾ ਇੱਥੇ ਆਉਂਦਾ ਹੈ।
ਜੀ।
ਪੁੱਛ ਲਾ, ਆਏ ਵਾਰੀ, ਤਿੰਨ ਵਾਰੀ, ਚਾਰ ਵਾਰੀ, ਔਰ ਜਦੋਂ ਮੈਂ ਆਉਣਾ ਇਹਨੂੰ ਮਿਲਣਾ ਹੈ।
ਮਿਲ ਕੇ ਜਾਂਦੇ ਜੀ।
ਜੇ ਮੈਂ ਇੱਥੋਂ ਦੀ ਲੰਘਾ।
ਜਦੋਂ ਵੀ ਆਉਂਦੇ ਜੀ, ਮਿਲ ਕੇ ਜਾਂਦੇ।
ਅਕਸਰ ਕਾਜੂ ਬਦਾਮਾਂ ਵਾਲੀ ਵੀ ਚਾਹ ਮਿਲ ਜਾਂਦੀ ਹੈ ਨਾ, ਅੱਜ ਸਿੰਪਲ ਚਾਹ ਮਿਲ ਰਹੀ ਹੈ, ਕਿਹੋ ਜਿਹੀ ਲੱਗ ਰਹੀ ਹੈ?
ਕਾਜੂ ਬਦਾਮਾਂ ਵਾਲੀ ਵੀ ਪੀਨੇ, ਇਹ ਵੀ ਪੀਨੇ। ਇਹਦੀ ਜਿਹੜੀ ਦੁਆ ਹੈ ਨਾ, ਦੁਆ ਬਸ ਕੰਮ ਉਹੀ ਕਰਦੀ।
ਮਾਲਕ ਮਾਲਕ ਦੀ।
ਸੋ ਅਸੀਂ ਤਾਂ ਦਰ ਦਰ ਦੇ ਹਰ ਦਰ ਤੇ ਜਾਣਾ ਹੈ।
ਮਾਲਕ।
ਤੇ ਜਦੋਂ ਇਹੋ ਜਿਹੇ ਬੰਦੇ ਦੇ ਦਰ ਤੇ ਆਉਣੇ ਆ, ਫਿਰ ਇਹ- ਇਹਦੀ ਦੁਆ ਹੈ ਜਿਹੜੀ ਉਹ ਧੁਰ ਦਰਗਾਹ ਜਾਂਦੀ।
ਕਿੰਨੇ ਕੁ ਚਿਰ ਦੀ ਤੁਹਾਡੀ ਇੱਕ ਸਪੋਰਟ ਕਰ ਰਹੀ ਜੀ, ਕਿੰਨੇ ਚਿਰ ਤੋਂ ਇਹ?
ਮੇਰਾ ਖਿਆਲ ਮਗਰਲੇ ਬਾਰਾਂ ਤੋਂ ਤੇਰਾਂ ਸਾਲਾਂ ਪਹਿਲੇ ਦੋ ਹਜ਼ਾਰ ਬਾਰਾਂ ਦੇ ਇਲੈਕਸ਼ਨ Raja Warring ਦਾ ਪੱਕਾ ਆ। ਦੇਖ ਲੈ, ਮੈਨੂੰ ਕਹਿੰਦਾ ਮੈਂ ਕਾਂਗਰਸ ਦਾ ਲਾਈ ਬੈਠਾ, ਹੁਣ ਮੈਨੂੰ ਆਉਂਦੇ ਨੂੰ ਆ ਵਿਖਾਇਆ।
ਜਿੰਨਾ ਚਿਰ ਹੈਗਾ ਲੱਗਦਾ ਨਹੀਂ ਕਿਤੇ ਪਿੱਠ ਨਹੀਂ ਵੇਖਣੀ ਪਊਗੀ ਕਦੇ?
ਬਿਲਕੁਲ ਨਹੀਂ।
Subscribe to One India channel and never miss an update.